ਦੋਸਤੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿਕਰਮਜੀਤ ਸਿੰਘ ਆ। ਅੱਜ ਲੈ ਕੇ ਆਏ ਆਪਾਂ ਬਰਨਾਲਾ ਮੰਡੀ ਤਰਕਸ਼ੀਲ ਚੌਂਕ ਬੱਸ ਸਟੈਂਡ ਦੇ ਲਵੇ ਹੈਗੀ ਆ ਬਰਨਾਲਾ ਇਹ ਮੰਡੀ, ਟਰੈਕਟਰ ਮੰਡੀ। ਬਾਈ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬੰਦਿਆਂ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਟਰੈਕਟਰਾਂ ਦਾ ਵਪਾਰ ਕਰਦੇ ਨੇ, ਜਿਹਨੂੰ ਕਹਿੰਦੇ ਨੇ ਆਪਾਂ ਵਪਾਰੀ ਜਾਂ ਲਾਲਾ ਤੂੰ ਠੇਕੇਦਾਰ ਲਾਲਾ, ਕੁਝ ਵੀ ਲਾਲਾ, ਜਿਨ੍ਹਾਂ ਦੀ ਜ਼ਿੰਮੇਵਾਰੀ ਤੇ ਲੋਕ ਟਰੈਕਟਰ ਲੈ ਆ ਕੇ ਉਹਨਾਂ ਨੂੰ ਵਰਤ ਕੇ ਚਲਾ ਕੇ ਦੇਖਦੇ ਨੇ ਵੀ ਇਹ ਟਰੈਕਟਰ ਕਿੱਦਾਂ ਕਾਮਯਾਬ ਆ ਕਿ ਵਧੀਆ ਨਹੀਂ ਹੈਗਾ, ਕਿਵੇਂ ਵੀ ਆ ਰੇਟ ਰੂਟ ਪੱਖੋਂ ਇਦਾਂ ਹੀ ਹੁੰਦਾ ਨਾ ਬਾਈ ਜੀ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਬਾਈ ਜੀ ਤੁਸੀਂ ਕਿੰਨੇ ਟਰੈਕਟਰ ਲੈ ਕੇ ਆਏ ਹੋ ਤੇ ਤੁਹਾਡਾ ਪਿੰਡ ਕਿਹੜਾ, ਪਹਿਲਾਂ ਤੁਸੀਂ ਸਟਾਰਟਿੰਗ ਦੱਸੋ ਮੈਨੂੰ।
ਪਿੰਡ ਵੀਰੇ ਆਪਣਾ ਰਾਏਕੋਟ ਆ।
ਹਾਂਜੀ ਬਾਈ ਜੀ।
ਹਾਂਜੀ, ਆਪਾਂ ਛੇ ਟਰੈਕਟਰ ਲੈ ਕੇ ਆਏ ਹਾਂ।
ਠੀਕ ਆ ਬਾਈ ਜੀ, ਤੁਸੀਂ ਪਹਿਲਾਂ ਦੀ ਇਹੀ ਕੰਮ ਕਰਦੇ ਹੋ ਕਿ ਮਤਲਬ ਹੁਣੀ ਉਹ ਕਰਨ ਲੱਗੇ ਹੋ?
ਹਾਂਜੀ ਹਾਂਜੀ।
ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਤੁਸੀਂ ਬਾਈ?
ਆਪਣਾ ਵੀਰੇ ਹੋ ਗਏ ਦਸ ਪੰਦਰਾਂ ਸਾਲ ਆਪਾਂ ਨੂੰ ਕੰਮ ਕਰਦੇ।
ਅੱਛਾ, ਬਾਪੂ ਹੀ ਕਰਦੇ ਸੀ ਗਾਹਾਂ ਦਾ।
ਹਾਂਜੀ ਹਾਂਜੀ ਹਾਂਜੀ, ਗਾਹਾਂ ਦੀ ਗਾਹਾਂ ਕਰ।
ਹੁਣ ਤੁਸੀਂ ਦਿਖਾ ਸਕਦੇ ਹੋ ਕਿਹੜੇ ਕਿਹੜੇ ਟਰੈਕਟਰ ਲੈ ਕੇ ਆਏ ਹੋ?
ਹਾਂਜੀ ਹਾਂਜੀ, ਆਪਣੇ ਕੋਲ ਟਰੈਕਟਰ ਹੈਗਾ ਇੱਕੀ ਮਾਡਲ ਆ ਗਿਆ ਜੀ ਇੱਕ ਤਾਂ।
ਅਸੀਂ ਸੋਨਾਲੀਕਾ ਟਰੈਕਟਰ ਆਈ ਮੜਿਆ ਬਾਈ ਜੀ ਦਿਖਾਇਓ ਮੜਿਆ ਮੜਿਆ, ਦੱਸੋ ਟਰੈਕਟਰ ਦੀ ਮੜੇ ਬਾਰੇ ਜਾਣਕਾਰੀ ਦਿਓ।
ਹਾਂ, ਸੱਠ ਵਾਲਾ ਤਿੰਨ ਸਪੀਡ ਵਾਲਾ। ਇਹ ਵੀਰੇ ਤਿੰਨ ਸਪੀਡ ਆ, ਸਾਰੇ ਗੇਅਰਾਂ 'ਚ ਬੈਕ ਰਿਵਰਸ ਫਾਰਵਰਡ ਆ।
ਠੀਕ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਛੇ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਹੈ।
ਹਾਂਜੀ, ਇੱਕੀ ਮਾਡਲ ਆ ਇਹ ਜੀ। ਹਾਂਜੀ ਹਾਂਜੀ
ਆਇਆ ਵੱਡੇ ਵੀਰ ਮਾੜਾ ਦਿਖਾਈ, ਇੰਜਨ ਪੱਖੋਂ ਦਿਖਾ ਦੇ। ਸੋਨਾਲੀਕਾ ਟਰੈਕਟਰ ਹੈਗਾ ਇਹ ਬਾਈ। ਤੁਸੀਂ ਫਿਰ ਗਾਹਾਂ ਦੀ ਗਾਹਾਂ ਲੈ ਕੇ ਸੇਲ ਪਰਚੇਜ ਕਰਦੇ ਹੋ ਹੈ ਜੀ?
ਹਾਂਜੀ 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 ਹਾਂਜੀ, ਇਹ ਲੋਕਲ ਨੰਬਰ ਬਰਨਾਲੇ ਦਾ ਹੀ ਆ ਆਪਣੇ।
ਠੀਕ ਆ ਬਾਈ। ਹੁਣ ਦੂਜਾ ਟਰੈਕਟਰ ਦਿਖਾ ਦਿਓ ਜੀ। ਆਹ ਟਰੈਕਟਰ ਵੀ ਤੁਹਾਡੀ ਹੈ ਜੀ?
ਹਾਂਜੀ, ਇਹ ਵੀ ਆਪਣਾ ਹੀ ਆ ਵੀਰੇ, ਇਹ ਵੀ ਸੇਲ ਕਰਨਾ ਹੈ।
ਅੱਛਾ, ਤੁਸੀਂ ਇਹ ਵੀ ਸੇਲ ਕਰਨਾ ਹੈਗਾ ਜੀ। ਜੇ ਬਾਈ ਚਾਂਸ ਉਹ ਤੋਂ ਟਰੈਕਟਰ ਲੈਣਾ ਆਉਂਦਾ ਬੰਦਾ ਜੀ ਸਾਹਮਣੇ ਆ ਮਾੜਾ ਜੀ, ਜੇ ਬਾਈ ਚਾਂਸ ਇੱਧਰ ਸੂਰਜ ਪੈ ਰਿਹਾ ਨਾ ਬਾਈ ਜੀ, ਇੱਧਰ ਜਿਹੜਾ ਸੂਰਜ ਇਹ ਪੈਂਦਾ, ਜੇ ਬਾਈ ਚਾਂਸ ਸੋਤੋਂ ਕੋਈ ਟਰੈਕਟਰ ਲੈਣਾ ਆ ਗਿਆ ਬੰਦਾ ਬਾਈ, ਉਹਨੂੰ ਤੁਸੀਂ ਟਰੈਕਟਰ ਮਤਲਬ ਕਿੰਨੇ ਦਿਨਾਂ ਵਾਸਤੇ ਪਰੋਲ ਤੇ ਦਿੰਦੇ ਹੋਗੇ?
ਹਾਂਜੀ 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 ਵੀਰੇ, ਕੋਈ ਨੀ। ਹਾਂਜੀ ਹਾਂਜੀ ਵੀਰੇ। ਕਿਵੇਂ ਵੀਰੇ?
ਮਤਲਬ ਜਦੋਂ ਤੁਹਾਨੂੰ ਕੋਈ ਟਰੈਕਟਰ ਕਿਸੇ ਦੇ ਪਸੰਦ ਆ ਗਿਆ, ਕਈ ਵਾਰ ਬੰਦੇ ਕੋਲੇ ਪੇਮੈਂਟ ਨਹੀਂ ਹੁੰਦੀ ਨਗਦ, ਉਹਨੂੰ ਚੈੱਕ ਤਾਂ ਕਰਦੀ ਹੈ ਵੀ ਤੁਸੀਂ ਵੱਧ ਤੋਂ ਵੱਧ ਕਿੰਨੇ ਦਿਨਾਂ ਵਾਸਤੇ ਦੇਣੇ ਹੋਗੇ?
ਹਾਂਜੀ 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 ਵੀਰੇ, ਆਪਣਾ ਹਫਤੇ ਦਾ ਆਉਂਦਾ ਵੀ ਹਫਤੇ ਬਾਅਦ ਆਪਾਂ ਪੇਮੈਂਟ ਲੈਣੀ ਹੁੰਦੀ ਹੈ, ਜਿਵੇਂ ਮੰਡੀ ਵਾਲਾ ਹਿਸਾਬ ਹੁੰਦਾ ਆਪਣਾ।
ਠੀਕ ਹੈ, ਠੀਕ ਹੈ ਵੀਰੇ, ਸੌਦਾ ਹੁੰਦਾ ਮਤਲਬ ਕਿ ਉਸ ਹਿਸਾਬ ਨਾਲ ਤਰੀਕੇ ਦੇ ਹਿਸਾਬ ਨਾਲ ਹੁੰਦਾ।
ਹਾਂਜੀ ਹਾਂ ਹਾਂ ਹਾਂਜੀ ਆਪਣਾ ਵੀਰੇ ਸੋਲਾਂ ਮਾਡਲ ਅੱਠ ਸੌ ਪਚਵੰਜਾ ਇਹ।
ਹੁਣ ਤੁਹਾਡੇ ਕੋਲ ਦੂਜਾ ਟਰੈਕਟਰ ਕਿਹੜਾ ਵੱਡੇ ਵੀਰ? ਆਹ ਦੇਖੋ ਬਾਈ ਜੀ, ਸਵਰਾਜ ਅੱਠ ਸੌ ਪਚਵੰਜਾ, ਨੌਜਵਾਨਾਂ ਦੀ ਧੜਕਣ, ਕਿਸਾਨੀ ਨੌਜਵਾਨਾਂ ਦੀ ਧੜਕਣ।
ਇਹ ਲਾਏ ਟਾ- ਲਾਏ ਲੱਗੇ ਹੋਏ ਆ, ਮੂਹਰਲੇ ਟਾਇਰਾਂ ਨੂੰ ਫਾਈਬਰ ਵਾਲੀ ਛਤਰੀ ਲੱਗੀ ਆ, ਕਨੋਪੀ ਵਾਲੀ।
ਉਹਦੇ ਚੈੱਕ ਕਰਾ ਦਿਓ ਵੀਰੇ ਛਾਤਰੀ ਵੱਲਾ ਵੀ। ਆਹ ਟਰੈਕਟਰ ਆ ਵੀਰੇ ਜੀ, ਲਵੇ ਆ ਥੋੜਾ ਜਿਹਾ ਵੀਰ ਜੀ। ਆਹ ਟਰੈਕਟਰ ਆ ਬਾਈ ਜੀ। ਜੇ ਬਾਈ ਚਾਂਸ ਤੁਹਾਨੂੰ ਟਰੈਕਟਰ ਲੈਣਾ ਕਿਸੇ ਨੇ ਹੈ ਬਾਈ ਜੀ, ਤੁਹਾਡੇ ਪਿੰਡ ਮਤਲਬ ਕਿ ਕਿੱਥੇ ਆ ਕੇ ਤੁਹਾਨੂੰ ਮਿਲਣਾ ਪਊ, ਕਿਹੜਾ ਪਿੰਡ ਆ ਨੇੜੇ ਸੰਘੇੜੇ?
ਹਾਂਜੀ ਹਾਂਜੀ ਵੀਰੇ। ਨਹੀਂ, ਆਪਣਾ ਪਿੰਡ ਰਾਏਕੋਟ, ਗੁਰਦੁਆਰਾ ਟਾਹਲੀ ਸਾਹਿਬ ਦੀ ਬੈਕ ਸਾਈਡ ਆਪਣਾ ਘਰ ਆ।
ਅੱਛਾ ਠੀਕ ਹੈ ਬਾਈ ਜੀ। ਜੇ ਤੁਹਾਡੇ ਨਾਲ ਬਾਈ ਚਾਂਸ ਕਿਸੇ ਨੇ ਟਰੈਕਟਰ ਘਰੋਂ ਲੈ ਜਾਣਾ ਹੋਵੇ ਲਿਆ ਸਕਦਾ?
ਹਾਂਜੀ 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 ਹਾਂਜੀ, ਆਪਣੇ ਕੋਲ ਟਰੈਕਟਰ ਆਪਣੇ ਇੱਥੇ ਸੰਘੇੜੇ ਖੜੇ ਹੁੰਦੇ ਆ ਆਪਣੇ।
ਸੰਘੇੜੇ ਖੜਿਆ ਟਰੈਕਟਰ।
ਹਾਂ ਹਾਂਜੀ
ਠੀਕ ਹੈ ਬਾਈ ਜੀ। ਜੇ ਬਾਈ ਚਾਂਸ ਕੋਈ ਤੁਹਾਡੇ ਮੇਰੀ ਵੀਡੀਓ ਦੇਖ ਕੇ ਆਉਂਦਾ, ਉਹਨਾਂ ਨਾਲ ਤੁਸੀਂ ਕਿੰਨੇ ਕੁ ਪਰਸੈਂਟ ਲੈਸ ਕਰ ਸਕਦੇ ਹੋ?
ਹਾਂਜੀ ਹਾਂਜੀ ਆਪਾਂ ਵੀਰੇ ਜਿੰਨਾ ਹੋਇਆ ਵੱਧ ਤੋਂ ਮਨ ਮਾਨ ਤਾਨ ਕਰਾਂਗੇ ਬੰਦੇ ਦਾ।
ਬਾਈ ਜੀ ਦੇਖੋ, ਬਾਈ ਜੀ ਕਹਿੰਦੇ ਨੇ ਵੱਧ ਤੋਂ ਵੱਧ ਮਾਣ ਤਾਣ ਕਰਾਂਗੇ ਜੇ ਮੇਰੀ ਵੀਡੀਓ ਦੇਖ ਕੇ ਤੁਸੀਂ ਬਾਈ ਕੋਲ ਟਰੈਕਟਰ ਲੈਣ ਜਾਂਦੇ ਹੋ ਔਰ ਟਰੈਕਟਰ ਲੈ ਕੇ ਆਉਣਾ।
ਹਾਂ ਹਾਂ
ਬਾਕੀ ਇਹਨਾਂ ਦਾ ਬਾਈਆਂ ਦਾ ਪਹਿਲਾਂ ਦੀ ਮਤਲਬ ਕਿ ਸਟਾਰਟਿੰਗ ਬਾਪੂਰਾਂ ਦਾ ਕੰਮ ਆ, ਜ਼ਿੰਮੇਵਾਰੀ ਦਾ ਟਰੈਕਟਰ ਹੋਊਗਾ ਵਧੀਆ।
ਹਾਂਜੀ। ਆ ਵੀਰੇ ਦੋ ਹਜ਼ਾਰ ਦੋ ਮਾਡਲ ਆ, ਇਹਨਾਂ ਕਨੋਪੀ ਛਤਰੀ ਲੱਗੀ ਹੋਈ ਆ, ਡੈਕ ਡੁੱਕ ਵੀ ਲੱਗਿਆ ਹੋਇਆ।
ਦੇਖ ਲਓ, ਆ ਚੈੱਕ ਕਰ ਲਓ ਵੀਰੇ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਆ ਵੀਰੇ।
ਹਾਂ
ਹੁਣ ਤੁਸੀਂ ਆਹ ਵਾਲਾ ਟਰੈਕਟਰ ਦਿਖਾ ਦਿਓ, ਸੋਨਾਲੀਕਾ ਜੀ।
ਹਾਂ, ਇਹ ਸੋਨਾਲੀਕਾ ਦੋ ਹਜ਼ਾਰ ਵੀਰੇ ਉੱਨੀ ਮਾਡਲ ਆ,
ਦੇਖ ਲਓ ਜੀ, ਦੋ ਹਜ਼ਾਰ ਉੱਨੀ ਮਾਡਲ, ਪੰਜ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ।
ਇਹਦੇ ਨਾਲ ਦੇ ਸਾਰੇ ਟਾਇਰ ਟੱਪੂ ਆ।
ਆ ਟਾਇਰ ਦਿਖਾਈ ਵੀਰੇ, ਮਾੜਾ ਕੈਮਰਾਮੈਨ ਵਾਲਿਆਂ ਨੇ ਜਾਣਾ ਬਾਈ ਜੀ, ਵੀਡੀਓ ਤੁਸੀਂ ਧਿਆਨ ਨਾਲ ਦੇਖ ਹੀ ਲਿਓ।
ਹਾਂਜੀ ਹਾਂਜੀ ਇੱਕ ਆਪਣੇ ਕੋਲ ਨੌਂ ਸੌ ਤਰੇਹਠ ਉਧਰ।
ਪਹਿਲਾਂ ਤੁਸੀਂ ਬਾਈ ਜੀ ਚੱਲਦੀ ਚੱਲਦੀ ਵੀਡੀਓ ਤੁਹਾਡਾ ਨੰਬਰ ਬੋਲ ਦਿਓ, ਐਂਡ ਤੇ ਤੁਹਾਨੂੰ ਪੁੱਛ।
ਇੱਕ ਨੰਬਰ ਹੀ ਸਤਾਨਵੇਂ ਅੱਠ ਸੌ ਅਠਾਰਾਂ ਛੱਤੀ ਨੌਂ ਸੌ, ਸਤਾਨਵੇਂ ਅੱਠ ਸੌ ਅਠਾਰਾਂ ਛੱਤੀ ਨੌਂ ਸੌ।
ਹਾਂ ਜੀ, ਇੱਕ ਵਾਰੀ ਫੇਰ ਬੋਲ ਦਿਓ। ਹੋਰ ਤੁਹਾਡੇ ਕੋਲ ਕਿਹੜੇ ਟਰੈਕਟਰ ਹੈਗੇ ਹੁਣ?
ਇੱਕ ਨੌਂ ਸੌ ਤਰੇਹਠ ਆ ਜੀ ਆਪਣੇ ਕੋਲ।
ਇਹ ਵੀ ਮਾਈ ਵੀ ਆਪਣਾ ਹੀ ਅੱਗੇ ਅੱਕੋ ਜੀ, ਓਪਨ ਕਰੋ ਮਾੜੇ ਉੱਪਰ ਸਾਈਡ ਤੋਂ ਹੀ।
ਨਹੀਂ, ਇਹ ਨਹੀਂ ਆਪਣਾ, ਇਹ ਹੋਰ ਕਿਸੇ ਦਾ ਜੀ। ਹਾਂ
ਲੋ ਬਾਈ ਜੀ, ਇੱਕ ਹਾਂ ਤੇ ਟਰੈਕਟਰ ਦੋ ਹਜ਼ਾਰ ਅਠਾਰਾਂ ਮਾਡਲ, ਨਵਾਂ ਮਾਡਲ ਆ, ਜਮਾ ਘੈਂਟ ਗੱਲਬਾਤ ਟਰੈਕਟਰ ਦੀ ਹੈ, ਪੰਜ ਲੱਖ ਸੱਤਰ ਹਜ਼ਾਰ ਦਾ ਆ। ਬਾਈ ਇੱਕ ਗੱਲ ਹੋਰ ਵੀ ਦੱਸ ਰਿਹਾ, ਜੇ ਕਿਸੇ ਨੇ ਬਾਈ ਨੇ ਖੇਤੀ ਕਰਨ ਵਾਸਤੇ ਕਿਰਾਏ ਤੇ ਲਿਆਣਾ ਟਰੈਕਟਰ, ਹਫਤਾ ਪੰਦਰਾਂ ਦਿਨ, ਮਹੀਨਾ, ਦੋ ਦੋ ਮਹੀਨੇ, ਤਿੰਨ ਮਹੀਨੇ, ਕੱਦੂ ਕੱਦੂ, ਕਈ ਵਾਰ ਸੀਜ਼ਨ ਵਾਸਤੇ ਵੀ ਲੈ ਜਾਂਦੇ ਨੇ
ਹਾਂ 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 ਹਾਂ, ਸੀਜ਼ਨ ਵਾਸਤੇ ਵੀ ਦੇ ਦਿੰਦੇ ਆ ਵੀਰੇ ਆਪਾਂ।
ਹਨਾ। ਬਾਈ ਨਾਲ ਕੰਟੈਕਟ ਕਰ ਸਕਦਾ, ਬਾਈ ਦੇ ਹਿਸਾਬ ਉਸ ਹਿਸਾਬ ਨਾਲ, ਦਿਹਾੜੀ ਦੇ ਹਿਸਾਬ ਨਾਲ ਜਾਂ ਦਿਨ ਦੇ ਹਿਸਾਬ ਨਾਲ, ਉਹ ਬਾਈ ਨਾਲ ਤੁਸੀਂ ਉਦੋਂ ਮਤਲਬ ਕਿ ਸਾਹਮਣੇ ਸਾਹਮਣੇ ਹੋ ਕੇ ਗੱਲਬਾਤ ਕਰ ਲਓਗੇ।
ਹਾਂ ਦੇ ਹਾਂਜੀ
ਇਹ ਚੀਜ਼ਾਂ ਦੇ ਪੜਦੇ ਹੁੰਦੇ ਨੇ।
ਹਾਂਜੀ, ਮਹੀਨੇ ਦਾ ਅੱਡ ਹਿਸਾਬ ਆ ਵੀ ਦਿਹਾੜੀ ਦਾ ਅੱਡ ਹਿਸਾਬ ਹੁੰਦਾ ਵੀ।
ਹਾਂ, ਇਹ ਉਸ ਹਿਸਾਬ ਨਾਲ ਹੁੰਦਾ ਵੀ ਠੇਕਾ ਹੀ ਬਾਜਿਆਂ ਦਾ ਹੁੰਦਾ ਫਿਰ ਇੰਨੇ ਮਹੀਨੇ ਦਾ, ਡੇਢ ਮਹੀਨੇ ਦਾ।
ਹਾਂਜੀ ਹਾਂਜੀ,
ਇੰਜਣ ਪੱਖੋਂ ਦਿਖਾਇਆ ਬਾਈ ਜੀ, ਫੋਰ ਬਾਈ ਫੋਰ ਆ ਬਾਈ ਇਹ, ਟੂ ਵੀਲ ਹੀ ਸੀਗੇ, ਪ੍ਰੈਸ਼ਰ ਸਟੀਅਰਿੰਗ ਹੈ ਨਾ ਜੀ।
ਨਹੀਂ ਨਹੀਂ, ਟੂ ਵੀਲ ਹੀ ਆ ਵੀਰੇ ਇਹ। ਹਾਂਜੀ ਹਾਂਜੀ, ਇਹ ਪ੍ਰੈਸ਼ਰ ਥ੍ਰੀ ਸਪੀਡ ਵਾਲਾ ਇਹ।
ਐ ਇੰਜਣ ਪੱਖੋਂ ਪੂਰਾ ਕਾਮਯਾਬ ਟਰੈਕਟਰ ਆ ਬਾਈ।
ਹਾਂਜੀ ਹਾਂਜੀ
ਦੇਖੋ ਕੋਈ ਸੀਲ ਨਹੀਂ ਖੁੱਲੀ, ਕੋਈ ਹੱਥ ਫੇਰਾ ਨਹੀਂ ਹੋਇਆ, ਲੀਕੇਜ ਨਹੀਂ। ਮੇਨ ਗੱਲ ਲੀਕੇਜ ਆ, ਲੀਕੇਜ ਕੋਈ ਨਹੀਂ। ਪੰਜ ਸਟਾਰ ਟਰੈਕਟਰ ਆ ਜੀ। ਦੇਖੋ ਜੀ, ਮਾੜਾ ਜਿਹਾ ਚਪਟਾ ਦਿਖਾਓ ਉਹਨੂੰ। ਕੀ ਕਹਿੰਦੇ ਤੁਸੀਂ? ਚਪਟਾ ਕਹਿੰਦੇ ਉਹਨੂੰ ਜੀ?
ਹਾਂਜੀ, ਪੈਦਾ ਨਹੀਂ।
ਇਹਨੂੰ ਤੁਸੀਂ ਕੀ ਕਹਿੰਦੇ ਹੋ? ਪੈਰਦਾਨੀ।
ਹਾਂਜੀ ਹਾਂਜੀ
ਉਹਨੂੰ ਚਪਟਾ ਕਹਿ ਕੇ ਜੱਟ ਸਾਹਿਬ ਚ ਕਹਿਣਾ ਪਏ ਪੈਰਦਾਨੀ ਕਹਿੰਦੇ ਨੇ ਵੀਰ ਜੀ।
ਹੂੰ
ਛਾਤਰੀ ਛੂਤਰੀ ਚੈੱਕ ਕਰ ਲਓ ਜੀ, ਸੀਟ ਕਵਰ ਚੈੱਕ ਕਰ ਲਓ ਜੀ, ਸਟੀਅਰਿੰਗ ਚੈੱਕ ਕਰ ਲਓ ਜੀ, ਇਹਦੀ ਟੈਂਕੀ ਚੈੱਕ ਕਰ ਲਓ ਜੀ। ਜੇ ਹੁਣ ਬਾਈ ਨਾਲ ਕਦੇ ਵੀ ਕਿਸੇ ਨੇ ਸੀਜ਼ਨ ਵਾਸਤੇ ਟਰੈਕਟਰ ਲਿਆਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਰਾਏਕੋਟ ਬਾਈ ਦਾ ਪਿੰਡ ਆ, ਸੰਘੇੜੇ ਟਰੈਕਟਰ ਖੜੇ ਹੁੰਦੇ ਨੇ। ਬਾਈ ਦਾ ਕੰਟੈਕਟ,
ਹਾਂਜੀ, ਕੁਛ ਆਪਣੇ ਰਾਏਕੋਟ ਖੜੇ ਹੁੰਦਾ, ਕੁਛ ਸੰਘੇੜੇ ਖੜੇ ਹੁੰਦੇ ਆ।
ਹਾਂ ਬਾਈ ਜੀ, ਲਿਆਣਾ ਲਿਆਉਣਾ ਹੀ ਪੈਂਦਾ ਨਾ ਫਿਰ ਹਿਸਾਬ ਨਾਲ, ਉਸ ਹਿਸਾਬ ਨਾਲ ਬਾਈ ਨਾਲ ਕੰਟੈਕਟ ਕਰ ਸਕਦਾ, ਸੀਜ਼ਨ ਵਾਸਤੇ ਲਿਆਣਾ ਜਾਂ ਮੁੱਲ ਲੈ ਕੇ ਆਣਾ।
ਹਾਂਜੀ ਹਾਂਜੀ,
ਬਾਈ ਤੁਹਾਡਾ ਕੰਟੈਕਟ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਅਠਾਰਾਂ ਛੱਤੀ ਨੌਂ ਸੌ।
ਠੀਕ ਆ ਬਾਈ ਜੀ, ਤੁਹਾਡਾ ਨਾਮ ਐਂਡ ਤੇ ਵੀਡੀਓ ਤੇ ਪੁੱਛ ਰਿਹਾ ਬਾਈ ਦਾ।
ਨਾਮ ਕੀ? ਵਰਿੰਦਰ ਸਿੰਘ।
ਵਰਿੰਦਰ ਸਿੰਘ ਹੈ ਬਾਈ। ਜੇ ਤੁਹਾਡੇ ਕੋਲੇ ਬਾਈ ਚਾਂਸ ਨੇ ਫੋਨ ਕਰਕੇ ਆਉਣਾ, ਤੁਹਾਡਾ ਕੋਈ ਕਾਲਜ ਐਡਰੈਸ ਐਡਰੈਸ ਦੱਸੋ ਵੀ ਤੁਹਾਨੂੰ ਬੰਦਾ ਆ ਕੇ ਸਿੱਧਾ ਤੁਹਾਡੇ ਘਰੇ ਆਵੇ।
ਹਾਂਜੀ ਹਾਂ, ਗੁਰਦੁਆਰਾ ਟਾਹਲੀ ਸਾਹਿਬ ਦੀ ਬੈਕ ਸਾਈਡ ਆ, ਮੇਨ ਗੁਰਦੁਆਰਾ ਰਾਏਕੋਟ ਟਾਹਲੀ ਸਾਹਿਬ।
ਅੱਛਾ, ਟਾਹਲੀ ਸਾਹਿਬ ਬਾਈ ਜੀ, ਟਾਹਲੀ ਸਾਹਿਬ ਦੇ ਮਗਰ ਗੁਰਦੁਆਰੇ ਦੇ ਘਰ ਆ ਬਾਈ ਦਾ।
ਹੂੰ
ਜੇ ਕਿਸੇ ਨੇ ਜਾਣਾ ਹੋਵੇ ਬਾਈ ਜੀ ਨੇ, ਉੱਥੇ ਸਿੱਧਾ ਜਾ ਕੇ ਗੁਰਦੁਆਰੇ ਕੋਲੇ ਬਾਈ ਦਾ ਨਾਮ ਲੈ ਲਿਓ।
ਹੂੰ
ਬਾਈ ਜੀ ਤੁਹਾਡਾ ਇੱਕ ਵਾਰੀ ਨਾਮ ਦੁਬਾਰੇ ਫੇਰ ਦੱਸ ਦਿਓ ਜੀ।
ਹਾਂ, ਨਾਮ ਵਰਿੰਦਰ ਸਿੰਘ ਆ, ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਅਠਾਰਾਂ ਛੱਤੀ ਨੌਂ ਸੌ।
ਹਾਂਜੀ ਠੀਕ ਹੈ ਜੀ, ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ ਤੇ ਵੀਰ ਬਣ ਕੇ ਜੇ ਕੋਈ ਗਲਤ ਗਲਤ ਬੋਲਿਆ ਤਾਂ ਮਾਫੀ ਦੇਣਾ।
ਹਾਂ।
ਧੰਨਵਾਦ, ਜੈ ਹਿੰਦ।